ਇਹਨਾਂ ਨੇ ਇੱਥੇ ਕ੍ਰਿਸ਼ਨਾ ਡਾਇਗਨੋਸ ਤੇ ਮੰਨ ਲਓ ਵੀ ਆਪਦਾ ਰਿਪੋਰਟ ਲੈਣ ਕੋਈ ਅਹ ਜਿਹੜੀ ਮੰਨ ਲਓ ਸੀਟੀ ਕਰਾਉਣ ਵਾਸਤੇ, ਸਕੈਨ ਕਰਾਉਣ ਵਾਸਤੇ ਭੇਜਤਾ ਇੱਥੇ। ਇਹਦੇ 'ਚ ਕੀ ਹੋਇਆ ਜੀ, ਇੱਥੇ ਜਦੋਂ ਇਹਨਾਂ ਨੇ ਭੇਜਤਾ, ਇਹਨਾਂ ਨੇ ਆਪਦੀ ਰਿਪੋਰਟ ਦੇਤੀ ਦੋ ਘੰਟਿਆਂ ਬਾਅਦ। ਜਿਹੜੀ ਉਹ ਰਿਪੋਰਟ ਆ ਇਹ ਨਾਰਮਲ ਦੇਤੀ ਇਹਨਾਂ ਨੇ। ਇਹ ਕਹਿੰਦੇ ਵੀ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹਨੂੰ ਕੋਈ ਸੱਟ ਨਹੀਂ ਲੱਗੀ ਕਿਸੇ ਤਰ੍ਹਾਂ ਦੀ, ਕੁਝ ਨਹੀਂ ਹੋਇਆ। ਚਲੋ ਜੀ, ਇਹ ਉੱਥੇ ਨੇ ਦਿਖਾਇਆ ਜੀ ਉਹੀ ਰਿਪੋਰਟ, ਜਦੋਂ ਟੈਸਟ ਰਿਪੋਰਟ ਮੰਨ ਲਓ ਸੀਟੀ ਸਕੈਨ ਕਰਾਈ ਹੈ, ਉਹਦੇ ਵਿੱਚ ਪਸਲੀਆਂ ਟੁੱਟੀਆਂ ਹੋਈਆਂ ਜੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਕ੍ਰਿਸ਼ਨਾ ਡਾਇਗਨੋਜ਼ ਵਾਲੇ ਆ, ਇਹ ਸਰਕਾਰ ਨਾਲ ਇਹਨਾਂ ਦਾ ਟਾਈ ਅਪ ਹੈ, ਠੀਕ ਹੈ, ਵੀ ਵੀ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਜੇ ਕੋਈ ਕਿਸੇ ਲੜਾਈ ਝਗੜੇ ਵਾਲਾ ਕੇਸ ਹੁੰਦਾ ਵੀ ਜਾਂ ਕੋਈ ਇਹ ਪੈਸਿਆਂ ਦੀ ਹੇਰ ਫੇਰ ਕਰਕੇ ਜਾਂ ਕੋਈ ਕਿਸੇ ਤਰ੍ਹਾਂ ਦੀ ਕਰਕੇ ਆਪਦੀ ਮਰਜ਼ੀ ਨਾਲ ਹੀ ਰਿਪੋਰਟਾਂ ਨਾਰਮਲ ਦੇਈ ਜਾਂਦੇ ਆ ਜੀ। ਇਹ ਅਸੀਂ ਗਏ ਜੀ ਸੁਖਮਣੀ ਡਾਇਗਨੋਸ ਕੇਅਰ ਦੇ ਵੀ ਹੋਰ ਪ੍ਰਾਈਵੇਟ ਤੋਂ ਦਿਖਾ ਲਈਏ, ਸਰਕਾਰੀ 'ਚ ਤਾਂ ਕੋਈ ਮੰਨ ਲਓ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਉਹਨਾਂ ਕੋਈ ਨਹੀਂ ਜੀ, ਇਹਨਾਂ ਦਾ ਕੋਈ ਬਾਲੀ ਵਾਰਸ ਨਹੀਂ। ਜਿਹੜੇ ਨੂੰ ਕਹਿ ਦਿੰਦੇ ਆ ਉਹ ਆਉਂਦੇ ਆ ਜੀ, ਉਹ ਫਲਾਨ ਹੋਰ ਆਉਂਦਾ ਜੀ, ਕੋਈ ਆਉਂਦਾ। ਹੁਣ ਜਿੰਨਾ ਜਦੋਂ ਅਸੀਂ ਇੱਥੇ ਰੌਲਾ ਪਾਇਆ ਜੀ, ਉੱਥੋਂ ਇਹਨਾਂ ਨੇ ਦੱਸਿਆ ਵੀ ਸਾਡਾ ਹੈਗਾ ਇੱਥੇ ਇੱਕ ਮਨੇ- ਹੁਣ ਕਹਿੰਦਾ ਜੀ ਉਹ ਲੜਕਾ ਵੀ ਮੈਂ ਮੈਨੇਜਰ ਹਾਂ, ਪਰ ਕੋਈ ਇੱਥੇ ਇਹਨਾਂ ਦਾ ਮੇਨ ਹੈ ਨਹੀਂ ਗਾ।
ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਸਕੈਨ ਕਰਾਇਆ ਸੀ ਮੈਂ ਪੇਟ ਦਾ ਜੀ, ਤੇ ਇਹ ਕਹਿੰਦੇ ਵੀ ਸ਼ਾਮ ਨੂੰ ਸੱਤ ਵਜੇ ਰਿਪੋਰਟ ਲੈ ਜਾਓ ਆ ਕੇ। ਅਸੀਂ ਚਾਰ ਵਜੇ ਇੱਥੋਂ ਚਲੇ ਗਏ ਤੇ ਸੱਤ ਵਜੇ ਜਦੋਂ ਰਿਪੋਰਟ ਲੈਣ ਆਏ ਤੇ ਕਹਿੰਦੇ ਤੁਸੀਂ ਰਿਪੋਰਟਾਂ ਤਾਂ ਆਪਦੀਆਂ ਲੈ ਗਏ। ਫਿਰ ਅਸੀਂ ਆਖਿਆ ਵੀ ਅਸੀਂ ਲਗਾਏ ਹੀ ਨਹੀਂ, ਮੈਂ ਤੇ ਮੇਰੀ ਮਿਸਿਸ ਸੀਗੇ ਦੋਨੋਂ। ਇਹਨਾਂ ਨੇ ਰਜਿਸਟਰ ਚੈੱਕ ਕੀਤਾ, ਉਹਦੇ 'ਚ ਮੇਰੇ ਸਾਈਨ ਕੀਤੇ ਪਏ ਸੀਗੇ ਉੱਥੇ, ਜਿਹੜੇ ਕਿ ਮੇਰੇ ਨਹੀਂ ਸੀ, ਕਿਸੇ ਹੋਰ ਦੇ ਕਰਵਾ ਰੱਖੇ ਸੀਗੇ। ਹਾਂ, ਕਾਫੀ ਫਿਰ ਸਾਨੂੰ ਅੱਧਾ ਪੌਣਾ ਘੰਟੇ ਇੱਥੇ ਹਰਾਸਮੈਂਟ ਹੋਈ। ਫਿਰ ਅਸੀਂ ਇਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ, ਉਹਨਾਂ ਦੇ ਵਿੱਚ ਦੇਖਿਆ ਕੋਈ ਹੋਰ ਹੀ ਸਾਈਨ ਕਰਕੇ ਚਲਾ ਗਿਆ। ਤਾਂ ਫਿਰ ਇਹਨਾਂ ਨੇ ਦੁਬਾਰੇ ਭਾਲ ਕੇ ਰਿਪੋਰਟਾਂ ਜਾਂ ਦੁਬਾਰੇ ਪ੍ਰਿੰਟ ਕੱਢੇ, ਫਿਰ ਇਹਨਾਂ ਨੇ ਸਾਨੂੰ ਸੀਟੀ ਸਕੈਨ ਦੀ ਉਹ ਦੇਤੀ ਸੀ। ਇਹ ਪਹਿਲਾਂ ਵੀ ਹਰਾਸ ਦਾ ਥੋੜਾ ਜਿਹਾ ਹੈਗਾ ਇਹਨਾਂ ਦਾ ਮਸਲਾ।
ਮੁਤਾਬਕ ਵੀ ਉਹਨਾਂ ਨੇ ਜਿਹੜੀ ਬਾਹਰੋਂ ਰਿਪੋਰਟ ਕਰਾਈ ਆ, ਉਹਦੇ ਚ ਫ੍ਰੈਕਚਰ ਹੈ। ਇਹਨਾਂ ਨੇ ਜਿਹੜੀ ਉਹ ਕਰੀ ਆ, ਉਹ ਨਾਰਮਲ ਹੈ।
ਆਣਾ ਅਸੀਂ ਜਿੰਨਾ ਚਿਰ ਖੜੇ ਰਵਾਂਗੇ, ਉਹਨਾਂ ਰਿਜ਼ਲਟ ਮਾੜਾ ਲੱਗੂਗਾ, ਉਹਨਾਂ ਰਿਜ਼ਲਟ। ਉਹ ਉੱਤਰ ਜਵਾਬ ਤਾਂ ਦਿਓ ਨਾ, ਕੀ ਹੈਗਾ।
ਸਿਮਰਨ ਸਰ ਆ ਰਹੇ, ਉਹ ਗੱਲ ਕਰ ਲੈਂਦੇ। ਸੈਂਟਰ ਮੈਨੇਜਰ ਸਰ ਆ ਰਹੇ।
ਆਣਾ ਵੀ ਜਿੰਨਾ ਚਿਰ ਅਸੀਂ ਖੜੇ ਰਵਾਂਗੇ, ਸਾਡਾ ਤਾਂ ਦਿਮਾਗ ਉਨਾ ਹੀ ਕੰਮ ਕਰਦਾ ਹੈਗਾ ਫਿਰ, ਜਿੰਨਾ ਚਿਰ ਖੜੇ ਰਵਾਂਗੇ।
ਸਿਮਰਨ ਸਰ ਉੱਧਰ ਗਏ ਹੋਏ ਆ, ਮੀਟਿੰਗ 'ਚ ਹੈਗੇ ਆ।
ਨਹੀਂ ਬਾਈ ਯਾਰ, ਹੁਣੇ ਬੰਦਾ ਫੋਟੋ ਖਿੱਚ ਕੇ ਲੈ ਕੇ ਗਿਆ ਸਾਡੀ, ਉਸੇ ਨੂੰ ਬੁਲਾ ਲਾ ਨਾ।
ਜਿਹੜਾ ਫੋਟੋ ਖਿੱਚਦਾ ਸੀ ਉਹਨੂੰ ਵੀ ਆ ਕੇ ਸੱਦ ਲਓ, ਅਗਲੇ ਨਾਲ ਫੋਟੋ ਚੱਜ ਨਾਲ ਕਰ ਲੂਗਾ।
ਹੋਰ
ਅਸੀਂ ਖੜ ਜਾਂਦੇ ਚਾਰੇ।
ਇਹ ਥੋੜਾ ਹੈਗਾ ਵੀ ਮੀਟਿੰਗ ਦੇ।
ਮੇਰਾ ਨਾਮ ਬਲਦੀਪ ਸਿੰਘ ਹੈ ਜੀ, ਮਦਰ ਮੇਰੇ ਨਗਰ ਪੰਚਾਇਤ ਤੋਂ ਪ੍ਰਧਾਨ ਹੈ ਜੀ ਕੋਟ ਸ਼ਮੀਰ। ਇਹ ਜੀ ਨਾ ਲੜਾਈ ਹੋਈ ਸੀ ਪਰਸੋਂ ਜੀ ਦੁਪਹਿਰੇ ਆਪਸ 'ਚ ਦੋ ਘਰਾਂ ਦੀ ਭਾਈਆਂ ਦੀ। ਉਹਦੇ ਵਿੱਚ ਕੀ ਸੀਗਾ ਵੀ ਐਡਮਿਟ ਹੋ ਗਿਆ ਇੱਕ ਜਾਣਾ, ਵੀ ਗੁਰਦੀਪ ਸਿੰਘ ਇਹ ਐਡਮਿਟ ਹੋ ਗਿਆ ਇੱਥੇ ਆ ਕੇ। ਇੱਥੇ ਆ ਕੇ ਜਦੋਂ ਉਹਨੇ ਮੰਨ ਲਓ ਇਸ ਚੀਜ਼ ਦਾ ਉਹਨੇ ਇਹਨੇ ਦਿਖਾਇਆ ਵੀ ਟਰੀਟਮੈਂਟ ਲਈ ਮੰਨ ਲਓ ਵੀ ਚੈੱਕਅਪ ਕੀਤਾ ਜਾਂ ਕੋਈ ਉਹ ਕੀਤਾ, ਉਹਨਾਂ ਨੇ ਕਿਹਾ ਵੀ ਐਕਸਰੇ ਕਰਾ ਲਓ। ਐਕਸਰੇ ਕਰਾਉਣ ਤੋਂ ਬਾਅਦ ਐਕਸਰੇ ਹੋ ਗਿਆ ਜੀ। ਉਦੋਂ ਬਾਅਦ ਇਹਨਾਂ ਨੇ ਇੱਥੇ ਕ੍ਰਿਸ਼ਨਾ ਡਾਇਗਨੋਸ ਤੇ ਮੰਨ ਲਓ ਵੀ ਆਪਦਾ ਰਿਪੋਰਟ ਲੈਣ ਕੋਈ ਜਿਹੜੀ ਮੰਨ ਲਓ ਸਿਟੀ ਕਰਾਉਣ ਵਾਸਤੇ, ਸਕੈਨ ਕਰਾਉਣ ਵਾਸਤੇ ਭੇਜਤਾ ਇੱਥੇ। ਇਹਦੇ 'ਚ ਕੀ ਹੋਇਆ ਜੀ, ਇੱਥੇ ਜਦੋਂ ਇਹਨਾਂ ਨੇ ਭੇਜਤਾ, ਇਹਨਾਂ ਨੇ ਆਪਦੀ ਰਿਪੋਰਟ ਦੇ ਦਿੱਤੀ ਦੋ ਘੰਟਿਆਂ ਬਾਅਦ। ਜਿਹੜੀ ਉਹ ਰਿਪੋਰਟ ਆ ਇਹ ਨਾਰਮਲ ਦੇਤੀ ਇਹਨਾਂ ਨੇ। ਇਹ ਕਹਿੰਦੇ ਵੀ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹਨੂੰ ਕੋਈ ਸੱਟ ਨਹੀਂ ਲੱਗੀ ਕਿਸੇ ਤਰ੍ਹਾਂ ਦੀ, ਕੁਛ ਨਹੀਂ ਹੋਇਆ। ਚਲੋ ਜੀ, ਇਹ ਉੱਥੇ ਪੇ ਪਿਆ ਰਿਹਾ। ਉੱਥੇ ਡਾਕਟਰ ਸਾਹਿਬ ਨੇ ਕਹਿਤਾ ਵੀ ਇਹਨੂੰ ਕੁਝ ਨਹੀਂ ਹੋਇਆ, ਠੀਕ ਹੈ। ਤੇ ਇਹਦੇ ਥੋੜ੍ਹਾ ਥੋੜ੍ਹਾ ਦਰਦ ਮੰਨ ਲਓ ਹੁੰਦਾ ਰਿਹਾ। ਦਰਦ ਹੋਣ ਤੋਂ ਬਾਅਦ ਚਲੋ ਇਹਨੇ ਇੰਜੈਕਸ਼ਨ ਇਹਦੇ ਇੱਕ ਲਾਤਾ ਤੇ ਕੋਈ ਉਦੋਂ ਬਾਅਦ ਮੰਨ ਲਓ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਸੁਬਾਹ ਉਹਨਾਂ ਨੇ ਮੰਨ ਲਓ ਛੁੱਟੀ ਦੇਤੀ ਵੀ ਤੂੰ ਭਾਈ ਆਪਦੇ ਘਰੇ ਜਾ ਨਾਰਮਲ। ਇਹਦੇ ਜੀ ਬਹੁਤ ਜ਼ਿਆਦਾ ਜਦੋਂ ਮੰਨ ਲਓ ਹੱਲ ਜੱਲ ਹੋਈ, ਪਹਿਲਾਂ ਤਾਂ ਵੱਡੇ ਦੇ ਬੈੱਡ 'ਤੇ ਹੀ ਪਿਆ ਸੀ। ਜਦੋਂ ਇਹਨੇ ਮੰਨ ਲਓ ਹੱਲ ਜੱਲ, ਇਹਨੇ ਆਖਿਆ ਵੀ ਘਰੇ ਜਾਈਏ, ਘਰੇ ਗਿਆ। ਘਰੇ ਜਾਣ ਵੇਲੇ ਇਹਦੇ ਬਹੁਤ ਜ਼ਿਆਦਾ ਪਸਲੀਆਂ ਵਾਲੇ ਪਾਸੇ ਇੱਧਰ ਦਰਦ ਹੋਣ ਲੱਗਿਆ ਵੀ ਜਿੱਥੇ ਇਹਦੇ ਮੰਨ ਲਓ ਸੋਟੀ ਵੱਜੀ ਸੀ, ਡਾਂਗ ਇਸ ਇੱਥੇ ਵੱਜੀ ਸੀ ਜੋ ਲੜਾਈ ਹੋਈ ਆ ਇਹਨਾਂ ਦੀ। ਉਹਨੇ ਉਸ ਤੋਂ ਬਾਅਦ ਅਸੀਂ ਗਏ ਜੀ ਸੁਖਮਣੀ ਡਾਇਗਨੋਸ ਕੇਅਰ ਦੇ ਵੀ ਹੋਰ ਪ੍ਰਾਈਵੇਟ ਤੋਂ ਦਿਖਾ ਲਈਏ, ਸਰਕਾਰੀ 'ਚ ਤਾਂ ਕੋਈ ਮੰਨ ਲਓ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਉਹਨਾਂ ਨੇ ਦਿਖਾਇਆ ਜੀ ਉਹੀ ਰਿਪੋਰਟ, ਜਦੋਂ ਟੈਸਟ ਰਿਪੋਰਟ ਮੰਨ ਲਓ ਸੀਟੀ ਸਕੈਨ ਕਰਾਈ ਹੈ, ਉਹਦੇ ਵਿੱਚ ਪਸਲੀਆਂ ਟੁੱਟੀਆਂ ਹੋਈਆਂ ਜੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਕ੍ਰਿਸ਼ਨਾ ਡਾਇਗਨੋਸ ਵਾਲੇ ਆ, ਇਹ ਸਰਕਾਰ ਨਾਲ ਇਹਨਾਂ ਦਾ ਟਾਈ ਅਪ ਹੈ, ਠੀਕ ਹੈ, ਵੀ ਵੀ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਜੇ ਕੋਈ ਕਿਸੇ ਲੜਾਈ ਝਗੜੇ ਵਾਲਾ ਕੇਸ ਹੁੰਦਾ ਵੀ ਜਾਂ ਕੋਈ ਇਹ ਪੈਸਿਆਂ ਦੀ ਹੇਰ ਫੇਰ ਕਰਕੇ ਜਾਂ ਕੋਈ ਕਿਸੇ ਤਰ੍ਹਾਂ ਦੀ ਕਰਕੇ ਆਪਦੀ ਮਰਜ਼ੀ ਨਾਲ ਹੀ ਰਿਪੋਰਟਾਂ ਨਾਰਮਲ ਦੇਈ ਜਾਂਦੇ ਆ ਜੀ ਇਹ। ਇਹਨਾਂ ਦਾ ਕੋਈ ਅੱਛਾ। ਫਿਰ ਇਹਨਾਂ ਨੂੰ ਅਸੀਂ ਆ ਕੇ ਪੁੱਛਿਆ ਵੀ ਤੁਸੀਂ ਜੀ ਕੋਈ ਸਾਨੂੰ ਦੱਸੋ, ਕੋਈ ਸਾਡੇ ਨਾਲ ਗੱਲਬਾਤ ਕਰੋ, ਕੋਈ ਉਹ ਹੈ। ਇਹ ਕਹਿੰਦੇ ਜੀ ਤੁਸੀਂ ਇੱਥੋਂ ਜਾਓ, ਰਿਵਿਊ ਲੈਂਦੇ ਆ, ਰਿਵਿਊ ਤੁਹਾਡਾ ਪੂਨੇ ਭੇਜਦੇ ਆ, ਪੂਨੇ ਤੋਂ ਤੁਹਾਡੀ ਦੁਬਾਰੇ ਰਿਵਿਊ ਆਊ, ਜਿਹੜੇ ਡਾਕਟਰ ਤੋਂ ਗਲਤੀ ਹੋਊਗੀ ਉਹਨੂੰ ਅਸੀਂ ਅਸੀਂ ਪੁੱਛਾਂਗੇ। ਕੋਈ ਨਹੀਂ ਜੀ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਜਿਹੜੇ ਨੂੰ ਕਹਿ ਦਿੰਦੇ ਆ ਉਹ ਆਉਂਦੇ ਆ ਜੀ, ਉਹ ਫਲਾਨ ਹੋਰ ਆਉਂਦਾ ਜੀ, ਕੋਈ ਆਉਂਦਾ। ਹੁਣ ਜਿੰਨਾ ਜਦੋਂ ਅਸੀਂ ਇੱਥੇ ਰੌਲਾ ਪਾਇਆ ਜੀ, ਉੱਥੋਂ ਇਹਨਾਂ ਨੇ ਦੱਸਿਆ ਵੀ ਸਾਡਾ ਹੈਗਾ ਇੱਥੇ ਇੱਕ ਮਨੇ- ਹੁਣ ਕਹਿੰਦਾ ਜੀ ਉਹ ਲੜਕਾ ਵੀ ਮੈਂ ਮੈਨੇਜਰ ਹਾਂ, ਪਰ ਕੋਈ ਇੱਥੇ ਇਹਨਾਂ ਦਾ ਮੇਨ ਹੈ ਨਹੀਂਗਾ ਇੱਥੇ।
ਹੈ ਨਹੀਂ ਮੇਨ ਬੰਦਾ ਉਹ ਵੀ ਹੈ ਨਹੀਂ, ਕੋਈ ਬੈਠਦਾ ਨਹੀਂ ਜੀ ਮੇਨ।
ਹੈ ਜੀ। ਮੰਗ ਤਾਂ ਇਹੀ ਕਰਦੇ ਹਾਂ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੋਕਾਂ ਦੀ ਜਾਨ ਮਾਲ ਨਾਲ ਖੜ- ਖਿਲਵਾੜ ਕਰੀ ਜਾਂਦੇ ਆ। ਜੇ ਅੱਜ ਬੰਦੇ ਨੂੰ ਇਨਫੈਕਸ਼ਨ ਹੋਈ ਹੈ, ਜੇ ਮੰਨ ਲਓ ਕਿਸੇ ਤਰ੍ਹਾਂ ਦੀ ਹੈ, ਚਲੋ ਅਸੀਂ ਤਾਂ ਪ੍ਰਾਈਵੇਟ 'ਚ ਇਲਾਜ ਕਰਾ ਲਾਂਗੇ ਕਿਸੇ ਤਰ੍ਹਾਂ ਦੇ ਆ ਵੀ, ਚਲੋ ਜੇ ਕੋਈ ਗਰੀਬ ਬੰਦੇ ਆ, ਉਹਨਾਂ ਦੀਆਂ ਰਿਪੋਰਟਾਂ ਇਹ ਨਾਰਮਲ ਦੇਈ ਜਾਂਦੇ ਆ, ਉਹਨਾਂ ਦੀ ਸਿਹਤ ਤੇ ਇਫੈਕਟ ਪਈ ਜਾਂਦਾ ਇਸ ਚੀਜ਼ਾਂ ਨਾਲ।
ਨੁਕਸਾਨ ਵੀ ਹੋ ਸਕਦਾ ਬੰਦੇ ਦਾ।
ਨੁਕਸਾਨ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਜੀ।
ਬੰਦਾ ਘਰੇ ਪਿਆ ਮਰ ਵੀ ਸਕਦਾ।
ਇਹ ਘਰੇ ਜਾ ਵੜਿਆ ਸੀ ਜੀ ਰਾਤ ਨੂੰ ਮੰਨ ਲਓ, ਤੇ ਇਹਦੇ ਇਨਫੈਕਸ਼ਨ ਇਹਨੂੰ ਹੋ ਗਈ ਸੀ। ਤੇ ਜੇ ਇਹ ਮੰਨ ਲਓ ਕੋਈ ਗਰੀਬ ਬੰਦਾ ਹੋਰ ਨਾਰਮਲ ਹੁੰਦਾ, ਨਾ ਚੈੱਕਅਪ ਕਰਾ ਸਕਦਾ ਦੁਬਾਰੇ, ਤੇ ਉਹਦੀ ਜਾਨ ਨੂੰ ਖਤਰਾ ਜੀ। ਇਹ ਤਾਂ ਇਹ ਤਾਂ ਜਾਨ ਨਾਲ ਹੀ ਲੋਕਾਂ ਦੀ ਨਾਲ ਖਿਲਵਾੜ ਕਰੀ ਜਾਂਦੇ ਗਲਤ ਰਿਪੋਰਟਾਂ ਤੇ।
ਸਾਨੂੰ ਤਾਂ ਇਹੀ ਲੱਗਦਾ ਜੀ ਇਹਨਾਂ ਨੇ ਚਾਰ ਪੈਸੇ ਲੈ ਕੇ ਇਹਨਾਂ ਨੇ ਜ- ਜਿਹਦਾ ਇੱਕ ਇੱਕ ਹੀ- ਇੱਕ ਕੇਸ ਸਾਡੇ ਪਿੰਡ ਦਾ ਪਹਿਲਾਂ ਵੀ ਹੋਇਆ, ਉਹ ਵੀ ਬੰਦੇ ਤੁਹਾਨੂੰ ਅ, ਦੇਣਗੇ ਇਸ ਚੀਜ਼ ਦਾ ਆ ਕੇ ਵੀ ਇੰਨੀ ਜ਼ਿਆਦਾ ਬੰਦੇ ਦੇ ਚੌਦਾਂ ਟੈਂਕੇ ਲੱਗੇ, ਇਹਨਾਂ ਨੇ ਨਾਰਮਲ ਰਿਪੋਰਟ ਦੇਤੀ। ਵੀ ਇਹ ਕਰ ਹੀ ਇਹ ਰਹੇ ਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਇਹਦੀ ਜਾਂਚ ਕਰਾ ਕਰਾ ਕੇ ਇਹਦੇ ਜ- ਜੋ ਇਹਨਾਂ ਤੇ ਕਾਰਵਾਈ ਹੁੰਦੀ ਹੈ, ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ।
ਵੀਰ ਜੀ, ਕੀ ਨਾਮ ਤੁਹਾਡਾ? ਕਿਹੜਾ ਪਿੰਡ?
ਗੁਰਦੀਪ ਸਿੰਘ ਹੈ ਜੀ, ਕੋਟਸ਼ਮੀਰ ਹੈ ਜੀ।
ਕਿਹੜਾ ਪਿੰਡ? ਕੀ ਗੱਲ ਹੋਈ ਹੈ?
ਅਸੀਂ ਸਾਡੇ ਬਸ ਘਰੇਲੂ ਮਸਲੇ ਦਾ ਕਰਕੇ ਲੜਾਈ ਹੋਈ ਸੀ ਜੀ। ਅਸੀਂ ਉਦੋਂ ਬਾਅਦ 'ਚ ਅਸੀਂ ਇੱਥੇ ਆ ਕੇ ਐਡਮਿਟ ਹੋਏ ਹਾਂ ਜੀ। ਇੱਥੋਂ ਆ ਕੇ ਹੁਣ ਇਹਨਾਂ ਨੇ ਸਾਨੂੰ ਐਮ ਆਹੋ ਦੇਤੀ ਆਪਾਂ ਨੂੰ ਆਹ ਸੀਟੀ ਸਕੈਨ ਕਰਨ ਦਾ ਉਹ ਕਰਤਾ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸਾਨੂੰ ਰਿਪੋਰਟ ਦਿੱਤੀ, ਉਹ ਨਾਰਮਲ ਦੇਤੀ ਇਹਨਾਂ ਨੇ। ਜਦੋਂ ਉੱਥੇ ਅਸੀਂ ਬੈੱਡ 'ਤੇ ਉਹ ਪਏ ਤੇ ਉਹਨਾਂ ਨੇ ਫਿਰ ਉਹੋ ਜਿਹਾ ਟ੍ਰੀਟਮੈਂਟ ਹੀ ਕਰਨਾ ਸੀਗਾ ਜਿਹੇ ਹਿਸਾਬ ਨਾਲ ਨਾਰਮਲ ਰਿਪੋਰਟ ਦਿੱਤੀ ਸੀ। ਉਹਨਾਂ ਨੇ ਸਾਨੂੰ ਬਸ ਦਰਦ ਦਾ ਟੀਕਾ ਲਾਇਆ ਜੀ। ਅਸੀਂ ਇੱਕ ਦਿਨ ਇੱਕ ਰਾਤ ਤਾਂ ਰਹੇ ਜੀ। ਦੂਜੀ ਰਾਤ ਨੂੰ ਸਾਨੂੰ ਇਹਨਾਂ ਨੇ ਜਦੋਂ ਦੂਜੇ ਦਿਨ ਦੂਜੇ ਦਿਨ ਦੁਪਹਿਰੇ ਸਾਨੂੰ ਵੀ ਕਹਿਤਾ ਵੀ ਤੁਹਾਡੇ ਕੋਲੇ ਉਹ ਕਰਤਾ ਜੀ। ਜਦੋਂ ਦਰਦ ਹੋਣ ਲੱਗ ਗਿਆ ਜੀ, ਦਰਦ ਬਾਅਦ ਲਵਾਂ, ਮੈਂ ਕਿਹਾ ਵੀ ਆਪਾਂ ਚੱਲ ਗਏ ਆਪਾਂ, ਮੇਰਾ ਦਰਦ ਹੋਈ ਜਾਂਦਾ ਜੀ ਇੱਥੇ। ਜਦੋਂ ਅਸੀਂ ਕੱਲ੍ਹ ਜਾ ਕੇ ਅਸੀਂ ਆਖਿਆ ਵੀ ਟੈਸਟ ਕਰਾ ਕੇ, ਜੋ ਟੈਸਟ ਕਰਵਾਇਆ ਸੀ ਉੱਥੇ ਉੱਥੇ ਜਾ ਕੇ ਸਾਡੀ ਰਿਪੋਰਟ 'ਚ ਵੀ ਫ੍ਰੈਕਚਰ ਆਇਆ ਹੋਇਆ ਜੀ। ਦੇਖੋ ਜੀ, ਹੁਣ ਜੇ ਤਾਂ ਪੈਸੇ ਦਾ ਵੀ ਹੋ ਸਕਦਾ ਵੀ ਜਿਹੜਾ ਹੁਣ ਦੂਜੇ ਪਾਸੋਂ ਲੈ ਕੇ ਉਹ ਕਰਦੇ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ ਜੀ, ਮੈਂ ਸਿਵਲ ਹਸਪਤਾਲ ਚੌਂਕੀ ਤੈਨਾਤ ਹੈ।
ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ ਆਏ?
ਇਹ ਸਾਨੂੰ ਇੱਕ ਕੰਪਲੇਂਟ ਮਿਲੀ ਹੈ ਜੀ ਵੀ ਗੁਰਦੀਪ ਸਿੰਘ ਵਾਸੀ ਕੋਟ ਸ਼ਮੀਰ ਨੇ ਸਿਟੀ ਸਕੈਨ ਕਰਾਈ ਸੀਗੀ, ਉਹਦੇ ਸੱਟ ਲੱਗੀ ਸੀ। ਇਹਨਾਂ ਦੇ ਮਦਈ ਦੇ ਕਹਿਣ ਮੁਤਾਬਕ ਵੀ ਜਿਹੜੀ ਇਹਨਾਂ ਦੀ ਰਿਪੋਰਟ ਆ ਉਹ ਨਾਰਮਲ ਦੇਤੀ। ਉਹ ਅਸੀਂ ਹਜੇ ਪੜਤਾਲ ਕਰ ਰਹੇ ਹਾਂ। ਇਹਨਾਂ ਨੂੰ ਕ੍ਰਿਸ਼ਨਾ ਲੈਬ ਵਾਲਿਆਂ ਨੂੰ ਵੀ ਬੁਲਾਇਆ ਤੇ ਇਹਨਾਂ ਤੋਂ ਲੈ ਕੇ ਐਪਲੀਕੇਸ਼ਨ ਤੇ ਜੋ ਕਾਰਵਾਈ ਉਹ ਬਣਦੀ ਉਹ ਕਰਾਂਗੇ ਜੀ। ਹਾਂ, ਮਦਈ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਜਿਹੜੀ ਬਾਹਰੋਂ ਰਿਪੋਰਟ ਕਰਾਈ ਆ ਉਹਦੇ 'ਚ ਫ੍ਰੈਕਚਰ ਹੈ, ਇਹਨਾਂ ਨੇ ਜਿਹੜੀ ਉਹ ਕਰੀ ਆ ਉਹ ਨਾਰਮਲ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਤਰਸੇਮ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ?
ਜਗਮਾਲ ਵਾਲੀ ਪਿੰਡ ਹੈ ਜੀ।
ਅੱਛਾ, ਅੱਜ ਕਿਵੇਂ ਆਏ ਸੀਗੇ?
ਅੱਜ ਰਿਪੋਰਟਾਂ ਲੈਣ ਆਇਆ ਸੀਗਾ ਜੀ, ਬਲੱਡ ਟੈਸਟ ਕਰਵਾਏ ਸੀ ਕੁਛ।
ਪਹਿਲਾਂ ਵੀ ਕਦੇ ਕਰਾਂਗੇ ਸੀ?
ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਸਕੈਨ ਕਰਾਇਆ ਸੀ ਮੈਂ ਪੇਟ ਦਾ ਜੀ।
ਹਾਂਜੀ।
ਤੇ ਇਹ ਕਹਿੰਦੇ ਵੀ ਸ਼ਾਮ ਨੂੰ ਸੱਤ ਕੁ ਵਜੇ ਰਿਪੋਰਟ ਲੈ ਜਾਓ ਆ ਕੇ। ਅਸੀਂ ਚਾਰ ਵਜੇ ਇੱਥੋਂ ਚਲੇ ਗਏ ਤੇ ਸੱਤ ਵਜੇ ਜਦੋਂ ਰਿਪੋਰਟ ਲੈਣ ਆਏ ਤੇ ਕਹਿੰਦੇ ਤੁਸੀਂ ਰਿਪੋਰਟਾਂ ਤਾਂ ਆਪਦੀਆਂ ਲੈ ਗਏ। ਫਿਰ ਅਸੀਂ ਆਖਿਆ ਵੀ ਅਸੀਂ ਲਗਾਏ ਹੀ ਨਹੀਂ, ਮੈਂ ਤੇ ਮੇਰੀ ਮਿਸਿਸ ਸੀਗੇ ਦੋਨੋਂ। ਇਹਨਾਂ ਨੇ ਰਜਿਸਟਰ ਚੈੱਕ ਕੀਤਾ, ਉਹਦੇ 'ਚ ਮੇਰੇ ਸਾਈਨ ਕੀਤੇ ਪਏ ਸੀਗੇ ਉੱਥੇ, ਜਿਹੜੇ ਕਿ ਮੇਰੇ ਨਹੀਂ ਸੀ, ਕਿਸੇ ਹੋਰ ਦੇ ਕਰਵਾ ਰੱਖੇ ਸੀਗੇ।
ਖਾਲੀ ਸੀਗੇ।
ਹਾਂ, ਕਾਫੀ ਫਿਰ ਸਾਨੂੰ ਅੱਧਾ ਪੌਣਾ ਘੰਟੇ ਇੱਥੇ ਹਰਾਸਮੈਂਟ ਹੋਈ। ਫਿਰ ਅਸੀਂ ਇਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ, ਉਹਨਾਂ ਦੇ ਵਿੱਚ ਦੇਖਿਆ ਕੋਈ ਹੋਰ ਹੀ ਸਾਈਨ ਕਰਕੇ ਚਲਾ ਗਿਆ। ਤਾਂ ਫਿਰ ਇਹਨਾਂ ਨੇ ਦੁਬਾਰੇ ਭਾਲ ਕੇ ਰਿਪੋਰਟਾਂ ਜਾਂ ਦੁਬਾਰੇ ਪ੍ਰਿੰਟ ਕੱਢੇ, ਫਿਰ ਇਹਨਾਂ ਨੇ ਸਾਨੂੰ ਸੀਟੀ ਸਕੈਨ ਦੀ ਉਹ ਦੇਤੀ ਸੀ। ਇਹ ਪਹਿਲਾਂ ਵੀ ਹਰਾਸ ਦਾ ਥੋੜ੍ਹਾ ਜਿਹਾ ਹੈਗਾ ਇਹਨਾਂ ਦਾ ਮਸਲਾ ਜੀ।
ਚੱਲਦੇ ਰਹਿੰਦਾ ਇਸ ਕੰਮ ਦੇ।
ਅਸੀਂ ਤਾਂ ਦੇਖੋ ਪਹਿਲੀ ਵਾਰ ਆਏ ਸੀ, ਅਸੀਂ ਪਹਿਲੀ ਵਾਰ ਹੀ ਹਰਾਸਮੈਂਟ 'ਚ ਆਏ।